ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਕਿਤੇ ਵੀ ਸੱਜਣੋਂ ਖਰੀਦਦਾਰੀ ਕਰਦੇ ਜੇ ਆਪਣੀ ਨਰਖ ਪਰਖ ਤਸੱਲੀਆਂ ਕਰਕੇ ਲੈ ਕੇ ਜਾਇਆ ਕਰੋ। ਅੱਜ ਦੀ ਵਿਜ਼ਿਟ ਪਿੰਡ ਘਰਿਆਲਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਲੱਗਦੀ ਪੱਟੀ। ਜਗਰੂਪ ਸਿੰਘ ਦੇ ਫਾਰਮ ਤੇ ਪਹੁੰਚ ਚੁੱਕੇ ਹਾਂ। ਤਿੰਨ ਐਨੀਮਲ ਫੋਰ ਸੇਲ ਕਾਊ। ਠੀਕ ਹੈ ਜੀ, ਇੱਕ ਜਿਹੜੀ ਆ ਮੱਝ ਵੀ ਲੈ ਕੇ ਆਇਆ ਸੀ, ਸਾਰੀ ਡਿਟੇਲ ਲੈ ਕੇ ਦਿੰਨੇ ਆ। ਵੀਡੀਓ ਨੂੰ ਜਰੂਰ ਐਂਡ ਤੱਕ ਵੇਖਿਓ, ਵੇਖ ਕੇ ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਓ, ਕਿਉਂਕਿ ਹੋਰ ਵੀ ਕਿਸੇ ਵੀਰ ਦਾ ਕੋਈ ਫਾਇਦਾ ਹੋ ਜੇ। ਆਓ ਲਈਏ ਡਿਟੇਲ ਵਧੇਰੇ ਤੇ ਕਰੀਏ ਸਾਂਝੀ ਤੁਹਾਡੇ ਨਾਲ। ਬਾਈ ਜਗਰੂਪ ਸਿੰਘ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਚੜ੍ਹਦੀ ਕਲਾ ਭਰਾ?
ਚੜ੍ਹਦੀ ਕਲਾ ਵੀਰ ਜੀ।
ਨਾਮ ਜੀ?
ਨਾਮ ਜਗਰੂਪ ਸਿੰਘ ਵੀਰੇ।
ਪਿੰਡ?
ਪਿੰਡ ਘਰਿਆਲਾ।
ਜ਼ਿਲ੍ਹਾ ਤੇ ਤਹਿਸੀਲ?
ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਪੱਟੀ।
Mobile number?
7710329941।
ਠੀਕ ਆ, ਅੱਜ ਫਿਰ ਤਿੰਨ ਪਸ਼ੂ ਲੈਂਦੇ ਆ।
ਹਾਂਜੀ ਹਾਂਜੀ, ਤਿੰਨ ਹੀ।
ਠੀਕ, ਪਹਿਲਾ ਮਾਲ ਵੇਚ ਗਿਆ?
ਪਹਿਲਾਂ ਵੇਚ ਗਿਆ ਜੀ।
ਠੀਕ ਆ ਜੀ।
ਹਾਂਜੀ।
ਤੇ ਇਹ ਮੱਝ ਲੈ ਜਾਂਦੀ ਆ?
ਹਾਂਜੀ ਹਾਂਜੀ।
ਕੱਟਾ ਮਗਰ ਤੇ ਕੱਟੀ ਆ ਗਈ?
ਕੱਟਾ ਜੀ।
ਕਿੰਨਾ ਦੁੱਧ ਸਹੀ ਆ?
ਦੁੱਧ ਉਤਰੇ ਦੇ 9 ਤੇ 8 ਮੰਨ ਕੇ ਲੈ ਜੀ।
ਠੀਕ ਆ, ਚੋਣ ਚਵਾ ਚੰਗੀ ਆ?
ਹਾਂਜੀ, ਮੈਂ ਨਾ ਪੂਰੀ ਵੀਰ ਜੀ।
ਅੱਛਾ ਜੀ, ਤੇ ਕਿੰਨਵਾਂ ਸੂਆ?
ਹਾਂਜੀ। ਦੂਜਾ ਸੂਆ ਵੀ ਜੀ, ਦੂਜਾ।
ਠੀਕ ਆ, ਦੂਜਾ ਸੂਆ ਆ ਗਈ।
ਹਾਂਜੀ।
ਲਓ ਜੀ, ਦੂਜਾ ਸੂਆ, ਕੱਦ ਜ਼ਿਆਦਾ ਵੀ ਨਹੀਂ ਵੱਡਾ ਨਾ ਬਾਹਲਾ ਛੋਟਾ, ਮੀਡੀਅਮ ਸਾਈਜ਼ ਆ। ਠੀਕ ਆ, ਤੇ ਆ ਥਣਾਂ ਤੇ ਚਟਾਕ ਜੇ ਹੈਗੇ, ਇਹ ਕੀ ਗੱਲ ਇਹਨੂੰ?
ਇਹ ਵੀਰੇ ਫਲੈਰ ਹੈਗਾ ਮਾੜਾ ਮੋਟਾ ਡੱਬ ਜਿਹਾ। ਹਾਂਜੀ।
ਅੱਛਾ, ਫਲੈਰੀ ਮਾੜੀ ਜੀ।
ਹਾਂ, ਫਲੈਰੀ ਹੈ।
ਠੀਕ ਆ, ਤੇ ਖੋਲ ਕੇ ਵਿਖਾਈਏ, ਤੋਰਾ ਤਾਰਾ ਕਰਾਈਏ ਚੈੱਕ। ਠੀਕ ਆ ਜੀ। ਲਓ ਜੀ, ਤੀਜਾ ਸੂਆ?
ਹਾਂਜੀ ਹਾਂਜੀ, ਤੀਜਾ ਨਹੀਂ, ਦੂਜਾ ਹੀ।
ਠੀਕ ਹੈ। ਅੱਛਾ, ਦੂਜਾ ਦੱਸਿਆ ਸੀ ਉਹਨਾਂ।
ਹਾਂਜੀ, ਦੂਜਾ।
ਠੀਕ ਆ। ਲਓ ਜੀ, ਦੂਜਾ ਸੂਆ ਦੱਸਦੇ ਪਏ ਆ। ਠੀਕ ਆ, ਮੀਡੀਅਮ ਸਾਈਜ਼ ਆ, ਜ਼ਿਆਦਾ ਵੀ ਨਹੀਂ ਵੱਡਾ ਤੇ ਨਾ ਬਾਹਲਾ ਹੀ ਛੋਟਾ।
ਰਿੰਕੂ ਦਾ ਫੋਨ ਹੀ ਨਹੀਂ।
ਠੀਕ ਆ ਜੀ, ਦੁੱਧ 9 ਕਿਲੋ ਵੀਰ ਹੋਣੀ ਦੱਸਦੇ ਆ, 8 ਦੇ ਮੰਨ ਕੇ ਕੋਈ ਵੀ ਮੇਰਾ ਭੈਣ ਭਰਾ ਲੈ ਜੇ। ਬਾਕੀ ਥਣ ਥੁਣ ਨੋਕ ਵਾਲਾ ਦੇਖ ਸਕਦੇ ਜੀ। ਠੀਕ ਹੈ ਜੀ। ਲਓ ਜੀ, ਕੀ ਬਾਤਾਂ, ਥੋੜ੍ਹਾ ਜਿਹਾ ਡਰਦੀ ਵੀ ਆ ਕੈਮਰੇ ਤੋਂ।
ਹਾਂਜੀ।
ਸਿੰਗ ਮੂੰਹ ਦੀ ਫੇਸ ਕੁਆਲਿਟੀ ਠੀਕ ਆ। ਤੇ ਰੇਟ ਬਾਈ ਜਗਰੂਪ ਇਹਦਾ ਕੀ ਕਰਤਾ ਜੀ?
ਰੇਟ ਵੀਰੇ ਮੁੱਲ 60,000 ਰੁਪਏ ਕਰਦੇ ਜੀ।
ਸਿਰਫ ਦੇ ਕਿੰਨੇ ਦਈਏ?
ਹਾਂਜੀ। ਤੁਸੀਂ ਦੱਸ ਦਿਓ।
ਤੁਸੀਂ ਦੱਸਣਾ, ਛੋੜ ਕਰ ਦਿਓ।
58 ਹੀ ਦੇ ਦਈਏ।
ਹੋਰ ਕਰ ਦਿਓ, ਚੱਲ ਯਾਰ। ਹੈਂ,
57,000 ਦੀ ਦੇ ਦਾਂਗੇ।
ਠੀਕ ਆ, 57,000 ਦੀ।
ਹਾਂਜੀ ਹਾਂਜੀ।
ਤੇ ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਇੱਕ ਵੈੜ ਵੀ ਨਾਲ ਆ ਗਈ ਆ, ਮਗਰ ਵੱਛੀ ਤੇ ਵੱਛਾ।
ਹਾਂਜੀ, ਆ ਗਈ ਹੈ। ਵੱਛੀ ਹੈ ਜਰਸੀ।
ਇਹ ਕਿੱਦਣ ਦੀ ਸੂਈ ਆ?
ਇਹ ਜੀ ਪਰਸੋਂ ਸੂਈ ਹੈ।
ਕਿਆ ਬਾਤਾਂ, ਥਣ ਮੱਝਾਂ ਵਾਲਾ ਹੈਗੀ ਵੈੜ ਤੇ ਥਣ ਮੱਝਾਂ ਵਾਲਾ।
ਹਾਂਜੀ।
ਕਿੰਨਾ ਕੁ ਬੌਲਾ ਜਿਹੜਾ ਰੈਡੀ ਇਹਦੇ ਥੱਲੇ?
ਬੋਲਾ 8-9 ਕਿਲੋ ਜੀ।
ਅੱਛਾ ਜੀ, ਖੋਲ ਕੇ ਤੋਰਾ ਚੈੱਕ ਕਰਾਈਏ।
ਹਾਂਜੀ। ਇਹ ਸਾਫ਼ ਨਹੀਂ ਕੀਤੀ।
ਅੱਛਾ ਜੀ, 8 ਤੋਂ 9 ਕਿਲੋ ਸੱਜਣੋਂ ਬੌਲਾ ਦੱਸ ਰਹੇ ਤੇ ਮਗਰ ਵੱਛੀ ਜਿਹੜੀ ਜਰਸੀ ਦੇ ਵਿੱਚ ਆਉਂਦੀ ਆ। ਠੀਕ ਆ, ਸਾਹੀਵਾਲ ਦੇ ਅੰਗ ਕ੍ਰਾਸ ਦੇ ਵਿੱਚ ਆ, ਥਣ ਮੱਝਾਂ ਵਾਲਾ।
ਹਾਂਜੀ।
ਕਿਆ ਬਾਤਾਂ ਹੈ, ਬਹੁਤ ਸੋਹਣੀ ਵੈੜ। ਥਣ ਥੂਣ ਵੇਖੋ ਕਿੱਡਾ ਸੋਹਣਾ ਸੱਜਣੋਂ ਲੱਗਾ, ਥੱਲੇ ਧੁੰਨ ਵੀ ਆ। ਲਓ ਜੀ, ਮੋੜ ਲਿਆਓ।
ਲਓ ਜੀ, ਸੂਆ ਕਿੰਨਵਾਂ ਆ ਗਈ?
ਸੂਆ ਦੂਜਾ ਜੀ।
ਦੂਜਾ ਸੂਆ ਵੈੜ ਜੀ। ਕਿਆ ਮੁੱਲ ਦੇ ਹਿਸਾਬ ਨਾਲ ਬਹੁਤ ਸੋਹਣੀਆਂ ਹੈ। ਸਾਰੇ ਡੰਗਰ ਸੋਹਣੇ ਮੁੱਲ ਦੇ ਹਿਸਾਬ ਨਾਲ ਵੀਰ ਦੇ। ਠੀਕ ਹੈ ਜੀ। ਲਓ ਜੀ ਬਾਈ ਜਗਰੂਪ, ਇਹਦਾ ਮੁੱਲ ਕੀ ਰਹਿ ਗਿਆ?
ਮੁੱਲ ਵੀ ਜੀ 40,000 ਕਰਦੇ ਜੀ ਆਪਾਂ।
ਸਿਰਫ?
ਹਾਂਜੀ।
ਜਾਇਜ਼ ਹੈ ਤੇਰਾ ਰੇਟ। ਕਿੰਨੇ ਦੇ ਦਈਏ?
38 ਦੇ ਦਾਂਗੇ।
ਹੋਰ ਛੱਡ ਦਈਏ?
ਹਜ਼ਾਰ ਛੱਡ ਦਾਂਗੇ।
ਚਲੋ 37 ਦੇ ਦਿਓ।
ਹਾਂਜੀ।
ਠੀਕ ਹੈ ਜੀ। ਤੇ ਆਹ ਵੈੜ ਜਰਸੀ ਕਿੰਨਵਾਂ ਸੂਆ ਆ ਗਈ?
ਇਹ ਦੂਜਾ।
ਤੇ ਕਿੰਨਾ ਮੌਕੇ ਦਾ ਦੁੱਧ ਆ?
12 ਕਿਲੋ ਜੀ।
12 ਕਿਲੋ ਪੱਕਾ?
ਪੱਕਾ ਜੀ।
ਚੋਣ ਓਕੇ?
ਓਕੇ।
ਬੱਚਾ ਮਗਰ?
ਹਾਂਜੀ, ਬੱਚਾ ਜੀ।
ਖੋਲ ਕੇ ਇਹਨੂੰ ਜੀ।
ਲੋ ਜੀ।
ਲਓ ਜੀ ਸੱਜਣੋ, 12 ਕਿਲੋ ਤੇ ਜਰਸੀ ਕਾਲੀ, ਠੀਕ ਆ, ਪੰਜਾਬ ਵਾਲੀ। ਇਹ ਕੱਦ ਵੱਡਾ ਜੇ, 12 ਕਿਲੋ ਦੁੱਧ ਦੱਸਦਾ ਜੀ ਵੀਰ। ਠੀਕ ਆ। ਥਣ ਥੂਣ ਇਹਦਾ ਵੀ ਬਹੁਤ ਸੋਹਣਾ। ਤੋਰ ਤੇ ਮੇਰਾ ਵੀਰ ਲੰਮੀ ਭਰਾ। ਲਓ ਜੀ, ਕਾਲੀ ਨਾਗ ਵਰਗੀ ਆ। ਲਓ ਜੀ, ਕੱਦ ਵੱਡਾ ਏ। ਲਓ ਜੀ, ਥਣ ਦੇਖੋ ਸੋਹਣਾ ਲੱਗਾ, ਲੰਮਾ ਲੰਮਾ ਥਣ, ਕੱਦ ਵਜਨ ਵੀ ਪੂਰਾ ਤੇ 12 ਕਿਲੋ ਦੁੱਧ ਹਨਾ?
ਹਾਂਜੀ ਵੀਰ ਜੀ।
ਤੇ ਵੱਛਾ ਮਗਰ। ਇਹਦਾ ਇਹ ਮੁੱਲ ਕੀ ਰਹੇਗਾ ਫਿਰ?
ਮੁੱਲ ਵੀਰੇ ਆਪਾਂ 38,000 ਰੁਪਇਆ ਕਰਦੇ ਜੀ।
ਸਿਰਫ?
ਹਾਂਜੀ।
ਕਿੰਨੇ ਦੀ ਦੇ ਦਈਏ?
36 ਦੀ ਦੇ ਦਾਂਗੇ।
ਹੋਰ ਛੱਡ ਦੇ।
35 ਪੂਰੇ ਦੇ ਦਾਂਗੇ।
35 ਦੀ?
ਹਾਂਜੀ।
ਠੀਕ ਹੈ, ਇਹੋ ਤਿੰਨੇ ਆ?
ਹਾਂਜੀ, ਇਹੋ ਹੀ।
ਲਓ ਵੀ ਸੱਜਣੋ, ਇਹ 35, 37 ਤੇ 55 ਤਿੰਨੇ ਰੇਟ ਆ। ਜਿਹੜੀ ਚੰਗੀ ਲੱਗੀ ਉਹ ਲੈ ਕੇ ਜਾਇਓ। ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।